ਬਹੁਤ ਸੰਗਤਾਂ ਦੇ ਸਵਾਲ ਆਉਂਦੇ ਆ ਕਿ ਅਸੀਂ ਆਪਣੇ ਘਰ ਵਿੱਚ ਚੌਪਹਿਰਾ ਸਾਹਿਬ ਜੇ ਕੱਟਣਾ ਹੋਵੇ ਤੇ ਕਿਵੇਂ ਕੱਟ ਸਕਦੇ ਆ, ਕੀ ਵਿਧੀ ਹੈ, ਕੀ ਮਰਿਆਦਾ ਹੈ। ਸੰਗਤ ਜੀ ਯਾਦ ਰੱਖਿਓ, ਜੇ ਆਪਣੇ ਘਰ ਦੇ ਵਿੱਚ ਅਸੀਂ ਚੌਪਹਿਰਾ ਸਾਹਿਬ ਕੱਟਣਾ ਹੈ ਨਾ, ਫਿਰ ਬਾਰਾਂ ਵਜੇ ਤੱਕ, ਦੁਪਹਿਰ ਦੇ ਬਾਰਾਂ ਵਜੇ ਤੱਕ ਸਾਨੂੰ ਆਪਣੇ ਘਰ ਦੇ ਸਾਰੇ ਕੰਮ ਨਿਬੇੜ ਕੇ ਬਿਲਕੁਲ ਫ੍ਰੀ ਹੋਣਾ ਪੈਣਾ ਆ। ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ, ਇੱਕ ਦੋ ਮਿੰਟ ਪਹਿਲਾਂ, ਕਈ ਲੋਕ ਜਿਨ੍ਹਾਂ ਦੇ ਘਰ ਦੇ ਵਿੱਚ ਸੁਚਤਾ ਹੈ, ਜਿਹੜੇ ਪੂਰੀ ਮਰਿਆਦਾ ਨੂੰ ਫੋਲੋ ਕਰ ਸਕਦੇ ਆ, ਉਹ ਕਈ ਲੋਕ ਆਪਣੇ ਘਰ ਦੇ ਵਿੱਚ ਜੋਤ ਵੀ ਬਾਲਦੇ ਆ ਚੌਪਹਿਰਾ ਸਾਹਿਬ ਦੀ ਆਰੰਭਤਾ ਤੋਂ ਪਹਿਲਾਂ। ਪਰ ਸੰਗਤ ਜੀ, ਜੇ ਸਾਡੇ ਘਰ ਦੇ ਵਿੱਚ ਪਤਾ ਆ ਕਿ ਸੁਚਤਾ ਨਹੀਂ ਹੈ, ਅਸੀਂ ਇਸ ਮਰਿਆਦਾ ਨੂੰ ਨਹੀਂ ਫੋਲੋ ਕਰ ਸਕਦੇ, ਨਹੀਂ ਅਸੀਂ ਨਿਭਾ ਸਕਦੇ, ਫਿਰ ਕੋਈ ਜੋਤ ਨਹੀਂ ਵੀ ਬਾਲਦਾ ਤੇ ਵਹਿਮ ਨਹੀਂ ਕਰਨਾ ਚਾਹੀਦਾ। ਅਸੀਂ ਇਹ ਕੰਮ ਜ਼ਰੂਰ ਕਰ ਸਕਦੇ ਹਾਂ ਕਿ ਕਦੇ ਸਾਡਾ ਚੱਕਰ ਜਦੋਂ ਕਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਲੱਗਿਆ, ਉੱਥੇ ਅਸੀਂ ਕੁਝ ਕੁ ਦੇਸੀ ਘਿਓ ਉੱਥੇ ਬਲਦੀ ਜੋਤ ਵਿੱਚ ਆਪਣੇ ਹਿੱਸੇ ਦਾ ਪਾ ਕੇ ਆ ਸਕਦੇ ਹਾਂ। ਬਾਰਾਂ ਕੁ ਵਜੇ ਜੇ ਕੋਈ ਜੋਤ ਬਾਲ ਸਕਦਾ ਤਾਂ ਜੋਤ ਬਾਲ ਲਵੇ, ਜੇ ਕੋਈ ਨਹੀਂ ਜੋਤ ਬਾਲ ਸਕਦਾ ਤੇ ਤਾਂ ਵੀ ਕੋਈ ਗੱਲ ਨਹੀਂ। ਤੇ ਅੰਮ੍ਰਿਤ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਵੀ ਆਪਣੇ ਕੋਲ ਰੱਖ ਲੈਣੀ ਹੈ। ਤੇ ਬਾਰਾਂ ਵਜੇ ਦੇ ਇੱਕ ਦੋ ਮਿੰਟ ਪਹਿਲਾਂ ਛੋਟੀ ਅਰਦਾਸ ਕਰਨੀ ਹੈ, ਜਿਸ ਬਾਬਤ ਅਸੀਂ ਚੌਪਹਿਰਾ ਸਾਹਿਬ ਕੱਟ ਰਹੇ ਹਾਂ, ਚਾਹੇ ਆਪਣੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ, ਚਾਹੇ ਬੱਚਿਆਂ ਦੇ ਵਿਦੇਸ਼ ਦਾ ਕੰਮ ਬਣ ਜਾਵੇ, ਸਾਡੇ ਰੁਕੇ ਕੰਮ ਬਣ ਜਾਵੇ, ਜਾਂ ਮੈਨੂੰ ਕੋਈ ਬਿਮਾਰੀ ਤੋਂ ਛੁਟਕਾਰਾ ਮਿਲ ਜਾਵੇ, ਜਿਸ ਵੀ ਬਾਬਤ ਅਸੀਂ ਚੌਪਹਿਰਾ ਸਾਹਿਬ ਕੱਟ ਰਹੇ ਹਾਂ, ਉਹ ਅਸੀਂ ਅਰਦਾਸ ਕਰਨੀ ਆ ਕਿ ਬਾਬਾ ਦੀਪ ਸਿੰਘ ਜੀ, ਆਹ ਕਾਰਨ ਕਰਕੇ ਮੈਂ ਚੌਪਹਿਰਾ ਸਾਹਿਬ ਕੱਟਣ ਲੱਗੀ ਹਾਂ ਜਾਂ ਕੱਟ ਰਿਹਾ ਹਾਂ, ਕਿਰਪਾ ਕਰਕੇ ਸਤਿਗੁਰ ਜੀ ਕੋ ਮੈਨੇ ਮੇਰੇ ਇਹ ਕੰਮ ਜ਼ਰੂਰ ਸੰਪੂਰਨ ਕਰ ਦਿਓ। ਫਿਰ ਬਾਰਾਂ ਵਜੇ ਚੌਪਹਿਰਾ ਸਾਹਿਬ ਆਰੰਭ ਹੋ ਜਾਣਾ ਆ। ਪੰਜ ਪਾਠ ਜਪਜੀ ਸਾਹਿਬ ਦੇ ਜੋ ਕਿ ਸਵਾ ਇੱਕ ਵਜੇ ਤੱਕ ਸੰਪੂਰਨ ਹੋ ਜਾਂਦੇ ਆ ਜੀ। ਸਵਾ ਇੱਕ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਸੰਗਤ ਜੀ ਦੋ ਪਾਠ ਚੌਪਈ ਸਾਹਿਬ ਦੇ। ਫਿਰ ਡੇਢ ਕੁ ਵਜੇ ਪੰਦਰਾਂ ਕੁ ਮਿੰਟ ਅਸੀਂ ਆਰਾਮ ਕਰਨਾ ਹੈ, ਜਲ ਪਾਣ ਆਪਣਾ ਛਕ ਲੈਣਾ ਹੈ। ਫਿਰ ਅਸੀਂ ਪੰਦਰਾਂ ਕੁ ਮਿੰਟ ਬਾਅਦ ਪੌਣੇ ਕੁ ਦੋ ਵਜੇ ਚੌਂਕੜਾ ਮਾਰ ਕੇ ਜਾਂ ਵਾਹਿਗੁਰੂ ਨਾਮ ਦਾ ਸਿਮਰਨ ਕਰ ਲਓ, ਜਾਂ ਕੋਈ ਛੋਟੇ ਸ਼ਬਦ ਪੜ੍ਹ ਲਓ, ਜਾਂ ਮੂਲ ਮੰਤਰ ਦਾ ਜਾਪ ਕਰ ਲਓ। ਪੰਦਰਾਂ ਕੁ ਮਿੰਟ ਸਿਮਰਨ ਕਰਨ ਤੋਂ ਬਾਅਦ ਦੋ ਵਜੇ ਫੇਰ ਅਸੀਂ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਆਰੰਭ ਕਰ ਦੇਣੀ ਹੈ। ਸਾਢੇ ਕੁ ਤਿੰਨ ਵਜੇ ਤੱਕ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਸੰਪੂਰਨ ਹੋ ਜਾਣੀ ਹੈ ਜੀ। ਫਿਰ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹਨੀਆਂ ਆ, ਪਹਿਲੀਆਂ ਪੰਜ ਤੇ ਫਿਰ ਇੱਕ ਚਾਲੀਵੀਂ ਪੌੜੀ, ਪਹਿਲੀਆਂ ਪੰਜ, ਇੱਕ ਚਾਲੀਵੀਂ ਪੌੜੀ, ਇਹ ਛੇ ਪੌੜੀਆਂ ਪੜ੍ਹ ਕੇ ਅਸੀਂ ਫਿਰ ਗੁਰੂ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ।
ਗੁਰੂ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਫਿਰ ਸਤਿਗੁਰ ਜੀ ਦਾ ਹੁਕਮਨਾਮਾ ਲੈ ਕੇ ਗੁਰੂ ਮਾਲਕ ਜੀ ਦਾ ਸ਼ੁਕਰਾਨਾ ਕਰਕੇ ਫਿਰ ਜੋ ਅਸੀਂ ਕੜਾਹ ਪ੍ਰਸਾਦ ਬਣਾਇਆ ਸੀ ਉਹਨੂੰ ਸੰਗਤਾਂ ਵਿੱਚ ਵੰਡ ਦੇਣਾ ਆ। ਇਸ ਤਰ੍ਹਾਂ ਅਸੀਂ ਘਰ ਵਿੱਚ ਬੈਠ ਕੇ ਆਪਣਾ ਚੌਪਹਿਰਾ ਸਾਹਿਬ ਕੱਟ ਸਕਦੇ ਆ, ਗੁਰੂ ਮਾਲਕ ਜੀ ਦੀ ਖੁਸ਼ੀ ਲੈ ਸਕਦੇ ਆ।